ਮੇਰਾ ਨਾਮ ਮੀਨੂ ਹੈ ਜੀ।
ਮੇਲੇ ਦੇ ਵਿੱਚ ਆਇਆ, ਕਿੱਦਾਂ ਲੱਗਿਆ?
ਹਾਂਜੀ, ਮੈਂ ਪੇਸ਼ੇ ਤੋਂ ਅਧਿਆਪਕਾ ਹਾਂ ਤੇ ਵੈਸੇ ਘਰੇ ਬੈਠੀ ਸੀ, ਛੁੱਟੀ ਸੀਗੀ, ਛੁੱਟੀਆਂ ਚੱਲ ਰਹੀਆਂ ਜੂਨ ਦੀਆਂ, ਤੇ ਚਲੋ ਸੋਚਿਆ ਬੱਚੇ ਘਰੇ, ਮੇਰੇ ਨਾ ਮੇਡ ਲੱਗੀ ਹੈ ਐਕਚੁਅਲੀ, ਉਹਨੇ ਦੱਸਿਆ ਵੀ ਫਿਸ਼ ਵਾਲਾ ਨਾ वहाँ पे ਮੇਲਾ लगा है, तो ਮੈਂ ਇਹਨਾਂ ਨੂੰ ਕਿਹਾ ਵੀ ਚਲ ਮੈਨੂੰ ਵੀ ਦਿਖਾ ਲਿਆਓ, ਫਿਰ ਆਪਾਂ ਉਹ ਗੁੜੀਆਂ ਨੂੰ ਦਿਖਾ ਕੇ ਲਿਆਵਾਂਗੇ। ਤਾਂ ਮੈਂ ਕਿਹਾ ਚਲ ਆਪਾਂ ਆਪ ਟਰਾਈ ਕਰਕੇ ਆਈਏ ਪਹਿਲਾਂ। ਬਸ ਬੈਠੇ ਸੀਗੇ, ਆ ਗਏ, ਪਰ ਇੱਥੇ ਆ ਕੇ ਬਹੁਤ ਮਜ਼ਾ ਆਇਆ। ਮੇਲੇ ਦਾ ਪਹਿਲੇ ਵੀ ਅਸੀਂ ਆਉਂਦੇ ਹੁੰਦੇ ਹਾਂ ਵੈਸੇ ਤਾਂ, ਤੇ ਇਸ ਵਾਰੀ ਅਟਰੈਕਸ਼ਨ ਸੀ ਨਾ ਫਿਸ਼ ਵਾਲਾ ਜਿਹੜਾ ਇਸ ਵਾਰੀ ਇਹਨਾਂ ਨੇ ਬਣਾਇਆ ਪ੍ਰੋਜੈਕਟ, ਬਹੁਤ ਟੌਪ ਦਾ ਪ੍ਰੋਜੈਕਟ ਹੈ। ਮੈਨੂੰ ਨਹੀਂ ਲੱਗਦਾ ਆਪਣੇ ਬਠਿੰਡੇ ਦੇ ਨੇੜੇ ਤੇੜੇ ਕਿਸੇ ਵੀ ਸ਼ਹਿਰ 'ਚ ਵੀ ਇੰਨੀ ਸੋਹਣੀ ਪ੍ਰੈਜੈਂਟੇਸ਼ਨ ਹੋਵੇ। ਤੇ ਜਿਹੜੇ ਵੀ ਇਹਦੇ ਮਾਲਕ ਹੈਗੇ ਆ, ਜੋ ਵੀ ਇਹਦੇ ਆਰਗੇਨਾਈਜ਼ਰ ਹੈ, ਤਾਂ ਉਹ ਵਧਾਈ ਦੇ ਪਾਤਰ ਹੈ ਵੀ ਫਿਸ਼ ਦੀ ਇੰਨੀ ਵੈਰਾਈਟੀਜ਼, ਮਤਲਬ ਕਿ ਬਹੁਤ ਮਜ਼ਾ ਆਇਆ ਦੇਖ ਕੇ। ਮਤਲਬ 100 ਰੁਪੀਸ ਟਿਕਟ ਹੈ, ਲੇਕਿਨ ਹੱਕ ਮਤਲਬ ਦੇਗੀ ਉਹ ਵਾਲੀ।
ਬਠਿੰਡੇ ਵਾਲੇ ਪੂਰਾ ਸਮੁੰਦਰ ਹੀ ਚੱਕ ਲਏ।
ਹਾਂਜੀ, ਹਾਂਜੀ, ਹਾਂਜੀ। ਤੇ ਬਾਕੀ ਇੱਥੇ ਅਟਰੈਕਸ਼ਨ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਛੋਟੀ ਛੋਟੀ ਚੀਜ਼ਾਂ 10-10 ਰੁਪੀਸ 'ਚ, 20 ਰੁਪੀਸ 'ਚ। ਦੇਖ ਲਓ, ਹਰ ਲੇਡੀ ਦੇ ਹੱਥ ਦੇ ਵਿੱਚ ਨਾ ਇੱਕ ਇਸ ਤਰ੍ਹਾਂ ਦਾ ਪੋਲੀਥੀਨ ਹੋਊਗਾ, ਜਿਵੇਂ ਮੇਰੇ ਹੱਥ 'ਚ ਹੈਗਾ। ਮਤਲਬ ਕਿ 10 ਰੁਪਏ ਦੀ, ਮਤਲਬ ਬਹੁਤ ਆਮ ਆਪਾਂ ਜਾਂਦੇ ਹਾਂ ਤਾਂ ਦੇਖਦੇ ਆ ਨਾ ਵੀ ਜਿਵੇਂ ਕੋਈ 50 ਦੀ, 100 ਦੀ ਹੈ। ਮੈਨੂੰ ਨਹੀਂ ਲੱਗਦਾ ਵੀ 10-10 ਰੁਪਏ ਦੀ ਇੰਨੀ ਸਸਤੀ ਚੀਜ਼ਾਂ ਔਰ ਵਧੀਆ, ਮਤਲਬ ਮਜ਼ਾ ਆ ਰਿਹਾ ਸੀ ਦੇਖ ਦੇਖ ਕੇ ਵੀ ਆਹ ਵੀ ਚੱਕ ਲਈਏ, ਆਹ ਵੀ ਚੱਕ ਲਈਏ, ਆਹ ਵੀ ਚੱਕ ਲਈਏ। ਤੇ ਬਾਕੀ ਦੇਖੋ, ਲੇਡੀਜ਼ ਦੇ ਹਰ ਇੱਕ ਦੇ ਹੱਥ ਦੇ ਵਿੱਚ ਆਊਗੀ, ਬੱਚਿਆਂ ਨੂੰ ਬਹੁਤ ਇੰਜੋਏ ਕਰ ਰਹੇ ਹੈ। ਹਰ ਕਾਟਨ ਕੈਂਡੀ ਦੇ ਸਭ ਦੇ ਦੇਖੋ, ਅੱਛੇ ਬੱਚਿਆਂ ਦੇ ਉਹ ਹੈਗੇ ਪੈਕੇਟ ਜੇ, ਬੜੇ ਮਜ਼ੇ ਕਰ ਰਹੇ ਆ ਬੱਚੇ। ਔਰ ਫਿਸ਼ ਪਾਰਕ ਦੇਖ ਕੇ ਤਾਂ ਬਹੁਤ ਜ਼ਿਆਦਾ ਮਜ਼ਾ ਆਇਆ। ਹਾਂਜੀ, ਮੈਂ ਵੀ ਕੀਤੀ ਆ, ਦੇਖੋ ਲਿਫਾਫਾ ਦਿਖਾ ਰਹੀ ਤੁਹਾਨੂੰ ਮੈਂ।
ਕੀ ਕਹਿਣਾ ਚਾਹੋਗੇ ਜਿਹੜੀਆਂ ਔਰਤਾਂ ਘਰਾਂ ਦੇ ਵਿੱਚ ਬੈਠੀਆਂ?
ਹਾਂਜੀ, ਹਾਂਜੀ, ਮੈਂ ਤੇ ਕਹਿੰਦੀ ਹਾਂ ਵੈਲ, ਹੋਰ ਇੰਪਰੂਵ ਕੀਤਾ ਜਾ ਸਕਦਾ ਹੈ ਇਸ ਮੇਲੇ ਨੂੰ, ਮਤਲਬ ਹੋਰ ਅੱਛੇ ਕਲਾਸੀਕਲ ਜਿਹੜੀ ਚੀਜ਼ ਹੈ ਜਾਂ ਸੱਭਿਆਚਾਰਕ ਇਹਦੇ ਵਿੱਚ ਐਡ ਹੋਣਾ ਚਾਹੀਦਾ। ਸੱਭਿਆਚਾਰਕ ਜਿਹੜੀਆਂ ਮਾਰਕੀਟ ਜਿਹੜੀ ਹੁੰਦੀ ਹੈ, ਮਤਲਬ ਸੂਟਸ, ਜਿਵੇਂ ਲੇਡੀਜ਼ ਨੂੰ ਜਾਂ ਸ਼ੌਕ ਹੁੰਦਾ ਕਾਟਨ ਦੇ ਸੂਟਸ, ਲਖਨਵੀ ਵਰਕ, ਮਤਲਬ ਬਹੁਤ ਕੁਝ ਅਵੇਲੇਬਲ ਹੋ ਸਕਦਾ ਹੈ, ਹੋਰ ਇਹ 'ਚ ਜਿਹੜੀ ਸੁਧਾਰ ਹੋ ਕੀਤਾ ਜਾ ਸਕਦਾ ਹੈ।